ਜੀ, ਮੈਂ ਜਗਰੂਪ ਕੌਰ, ਜ਼ਿਲ੍ਹਾ ਪ੍ਰਧਾਨ ਇਸਤਰੀ ਵਿੰਗ ਅੰਮ੍ਰਿਤਸਰ ਸਾਹਿਬ। ਇਹ ਜਿਹੜਾ ਅੱਜ ਅਸੀਂ ਪੁਤਲਾ ਸਾੜਿਆ, ਇਹ ਰਾਮਪੁਰਾ ਫੂਲ ਤੋਂ ਜਿਹੜੇ ਬਲਕਾਰ ਸਿੱਧੂ ਐਮਐਲਏ ਨੇ ਆਮ ਆਦਮੀ ਪਾਰਟੀ ਦੇ, ਜਿਹੜੇ ਬੀਬੀਆਂ ਨੂੰ ਬਹੁਤ ਮਾੜਾ ਬੋਲੇ ਨੇ, ਉਹਨਾਂ ਦੇ ਵਿਰੋਧ 'ਚ ਅੱਜ ਅਸੀਂ ਇੱਥੇ ਬੀਬੀਆਂ ਇਕੱਠੀਆਂ ਹੋ ਕੇ ਉਹਨਾਂ ਦਾ ਪੁਤਲਾ ਸਾੜਿਆ ਵਾ। ਔਰ ਅਸੀਂ ਪੰਜਾਬ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਬਲਕਾਰ ਸਿੱਧੂ ਦਾ ਅਸਤੀਫਾ ਜਿਹੜਾ ਪ੍ਰਵਾਨ ਕਰਕੇ ਉਹਨੂੰ ਜਿਹੜੀ ਲੋਕਾਂ ਨੇ ਉਹਨੂੰ ਵੋਟਾਂ ਲੈ ਲੈ ਕੇ, ਦੇ ਦੇ ਕੇ ਬਣਾਇਆ ਵਾ, ਉਹਨੂੰ ਇਹ ਜਿਹੜਾ ਵਾ ਬਿਲਕੁਲ ਉਹਦਾ ਅਸਤੀਫਾ ਪ੍ਰਵਾਨ ਕਰਕੇ ਉਹ ਅਸਤੀਫਾ ਦਵੇ ਤੇ ਘਰ ਬਵੇ। ਅੱਜ ਜੀ ਆਪਣੇ ਅੰਮ੍ਰਿਤਸਰ ਤੋਂ ਬੀਬੀਆਂ ਆਈਆਂ ਸੀ ਸਾਰੀਆਂ, ਆਪਾਂ ਨੂੰ ਰੋਸ ਸੀ ਸਾਡੇ ਦਿਲਾਂ 'ਚ, ਕਿਉਂਕਿ ਅਸੀਂ ਇਹੋ ਜਿਹੀਆਂ ਗੱਲਾਂ ਬਰਦਾਸ਼ਤ ਨਹੀਂ ਕਰ ਸਕਦੇ। ਹਜ਼ਾਰ ਹਜ਼ਾਰ ਤੇ ਕੀ ਦੇਣਾ ਸੀ ਇਹਨਾਂ ਨੇ ਲੋਕਾਂ ਨੂੰ? ਬੀਬੀਆਂ ਨੂੰ ਬੇਇੱਜ਼ਤੀ ਕਰਨ ਡਏ ਨੇ। ਬੀਬੀਆਂ ਇਹਨਾਂ ਦੇ ਘਰਾਂ 'ਚ ਜਾ ਜਾ ਕਹਿੰਦਾ, ਮੇਰੇ ਕੋਲ ਬੀਬੀਆਂ ਲੋਕੀ ਆਪ ਛੱਡ ਜਾਂਦੇ ਨੇ। ਤੇਰੀ ਔਕਾਤ ਹੈਗੀ ਹੈ ਬੀਬੀਆਂ ਨੂੰ ਸਾਂਭਣ ਜੋਗੀ? ਸਰਕਾਰ ਤੋਂ ਇਹੋ ਮੰਗ ਕਰਦੇ ਆ, ਇੱਕ ਤੇ ਜਿਹੜਾ ਬੀਬੀਆਂ ਨਾਲ ਇਹਨਾਂ ਨੇ ਝੂਠੇ ਵਾਅਦੇ ਕੀਤੇ ਆ, ਹਜ਼ਾਰ ਹਜ਼ਾਰ ਦੇ, ਉਹ ਪੂਰੇ ਕੀਤੇ ਜਾਣ। ਇੱਕ ਇਹ ਜਿਹੜਾ ਮਾੜਾ ਐਮਐਲਏ ਰਾਮਪੁਰਾ ਫੂਲ ਤੋਂ ਬੀਬੀਆਂ ਨੂੰ ਮਾੜਾ ਬੋਲਦਾ ਵਾ, ਤੁਰੰਤ ਇਹਨੂੰ ਇਹਦਾ ਅਸਤੀਫਾ ਲੈ ਕੇ ਇਹਨੂੰ ਸੱਤਾ ਤੋਂ ਬਾਹਰ ਕੀਤਾ ਜਾਵੇ। ਦੇਖੋ ਜੀ, ਅੱਜ ਇਸਤਰੀਆਂ ਦਾ ਦਿਨ ਆ, ਇੱਕ ਸਾਰੀਆਂ ਇਸਤਰੀਆਂ ਦਾ ਦਿਨ ਆ, ਪਰ ਸਾਨੂੰ ਸਾਡੇ ਦਿਲਾਂ 'ਚ ਰੋਸ ਆ ਕਿ ਸਾਨੂੰ ਇਸ ਤਰ੍ਹਾਂ ਜਿਹੜਾ ਬੋਲਿਆ ਜਾਂਦਾ ਵਾ, ਬਹੁਤ ਮੰਦਭਾਗਾ ਵਾ। ਸਾਡਾ ਜਿਹੜਾ ਸਨਮਾਨ ਹੈ, ਉਹ ਪੰਜਾਬ ਸਰਕਾਰ ਜਿਹੜੀ ਬਹਾਲ ਕਰੇ, ਬਲਕਾਰ ਜਿਹੜਾ ਐਮਐਲਏ ਆ, ਉਹ ਕੁਰਸੀ ਤੋਂ ਅਸਤੀਫਾ ਦੇਵੇ।
ਜੀ, ਮੈਂ ਜਗਰੂਪ ਕੌਰ, ਜ਼ਿਲ੍ਹਾ ਪ੍ਰਧਾਨ ਇਸਤਰੀ ਵਿੰਗ ਅੰਮ੍ਰਿਤਸਰ ਸਾਹਿਬ। ਇਹ ਜਿਹੜਾ ਅੱਜ ਅਸੀਂ ਪੁਤਲਾ ਸਾੜਿਆ, ਇਹ ਰਾਮਪੁਰਾ ਫੂਲ ਤੋਂ ਜਿਹੜੇ ਬਲਕਾਰ ਸਿੱਧੂ ਐਮਐਲਏ ਨੇ ਆਮ ਆਦਮੀ ਪਾਰਟੀ ਦੇ, ਜਿਹੜੇ ਬੀਬੀਆਂ ਨੂੰ ਬਹੁਤ ਮਾੜਾ ਬੋਲੇ ਨੇ, ਉਹਨਾਂ ਦੇ ਵਿਰੋਧ 'ਚ ਅੱਜ ਅਸੀਂ ਇੱਥੇ ਬੀਬੀਆਂ ਇਕੱਠੀਆਂ ਹੋ ਕੇ ਉਹਨਾਂ ਦਾ ਪੁਤਲਾ। ਸਰਕਾਰ ਤੋਂ ਮੰਗ ਕਰਦੇ ਆ ਵੀ ਬਲਕਾਰ ਸਿੱਧੂ ਦਾ ਅਸਤੀਫਾ ਜਿਹੜਾ ਪ੍ਰਵਾਨ ਕਰਕੇ ਉਹਨੂੰ, ਜਿਹੜੀ ਲੋਕਾਂ ਨੇ ਉਹਨੂੰ ਵੋਟਾਂ ਲੈ ਲੈ ਕੇ, ਦੇ ਦੇ ਕੇ ਬਣਾਇਆ ਵਾ ਉਹਨੂੰ, ਇਹ ਜਿਹੜਾ ਵਾ ਬਿਲਕੁਲ ਉਹਦਾ ਅਸਤੀਫਾ ਪ੍ਰਵਾਨ ਕਰਕੇ ਉਹ ਅਸਤੀਫਾ ਦਵੇ ਤੇ ਘਰ ਬਵੇ। ਅੱਜ ਜੀ ਆਪਣੇ ਅੰਮ੍ਰਿਤਸਰ ਤੋਂ ਬੀਬੀਆਂ ਆਈਆਂ ਸੀ ਸਾਰੀਆਂ, ਆਪਾਂ ਨੂੰ ਰੋਸ ਸੀ ਸਾਡੇ ਦਿਲਾਂ 'ਚ, ਕਿਉਂਕਿ ਅਸੀਂ ਇਹੋ ਜਿਹੀਆਂ ਗੱਲਾਂ ਬਰਦਾਸ਼ਤ ਨਹੀਂ ਕਰ ਸਕਦੇ। ਹਜ਼ਾਰ ਹਜ਼ਾਰ ਤੇ ਕੀ ਦੇਣਾ ਸੀ ਇਹਨਾਂ ਨੇ ਲੋਕਾਂ ਨੂੰ? ਬੀਬੀਆਂ ਨੂੰ ਬੇਇੱਜ਼ਤੀ ਕਰਨ ਡਏ ਨੇ। ਬੀਬੀਆਂ ਇਹਨਾਂ ਦੇ ਘਰਾਂ 'ਚ ਜਾ ਜਾ ਕਹਿੰਦਾ, ਮੇਰੇ ਕੋਲ ਬੀਬੀਆਂ ਲੋਕੀ ਆਪ ਛੱਡ ਜਾਂਦੇ ਨੇ। ਤੇਰੀ ਔਕਾਤ ਹੈਗੀ ਹੈ ਬੀਬੀਆਂ ਨੂੰ ਸਾਂਭਣ ਜੋਗੀ? ਸਰਕਾਰ ਤੋਂ ਇਹੋ ਮੰਗ ਕਰਦੇ ਆ, ਇੱਕ ਤੇ ਜਿਹੜਾ ਬੀਬੀਆਂ ਨਾਲ ਇਹਨਾਂ ਨੇ ਝੂਠੇ ਵਾਅਦੇ ਕੀਤੇ ਆ, ਹਜ਼ਾਰ ਹਜ਼ਾਰ ਦੇ, ਉਹ ਪੂਰੇ ਕੀਤੇ ਜਾਣ। ਇੱਕ ਇਹ ਜਿਹੜਾ ਮਾੜਾ ਐਮਐਲਏ ਰਾਮਪੁਰਾ ਫੂਲ ਤੋਂ ਬੀਬੀਆਂ ਨੂੰ ਮਾੜਾ ਬੋਲਦਾ ਵਾ, ਤੁਰੰਤ ਇਹਨੂੰ ਇਹਦਾ ਅਸਤੀਫਾ ਲੈ ਕੇ ਇਹਨੂੰ ਸੱਤਾ ਤੋਂ ਬਾਹਰ ਕੀਤਾ ਜਾਵੇ। ਦੇਖੋ ਜੀ, ਅੱਜ ਇਸਤਰੀਆਂ ਦਾ ਦਿਨ ਆ।
ਇੱਕ ਸਾਰੀਆਂ ਇਸਤਰੀਆਂ ਦਾ ਦਿਨ ਆ, ਪਰ ਸਾਨੂੰ ਸਾਡੇ ਦਿਲਾਂ 'ਚ ਰੋਸ ਆ ਕਿ ਸਾਨੂੰ ਇਸ ਤਰ੍ਹਾਂ ਜਿਹੜਾ ਬੋਲਿਆ ਜਾਂਦਾ ਵਾ, ਬਹੁਤ ਮੰਦਭਾਗਾ ਵਾ। ਸਾਡਾ ਜਿਹੜਾ ਸਨਮਾਨ ਹੈ, ਉਹ ਪੰਜਾਬ ਸਰਕਾਰ ਜਿਹੜੀ ਬਹਾਲ ਕਰੇ, ਬਲਕਾਰ ਜਿਹੜਾ ਐਮਐਲਏ ਆ, ਉਹ ਕੁਰਸੀ ਤੋਂ ਅਸਤੀਫਾ ਦੇਵੇ। ਜੀ, ਮੈਂ ਜਗਰੂਪ ਕੌਰ, ਜ਼ਿਲ੍ਹਾ ਪ੍ਰਧਾਨ ਇਸਤਰੀ ਵਿੰਗ ਅੰਮ੍ਰਿਤਸਰ ਸਾਹਿਬ। ਇਹ ਜਿਹੜਾ ਅੱਜ ਅਸੀਂ ਪੁਤਲਾ ਸਾੜਿਆ, ਇਹ ਰਾਮਪੁਰਾ ਫੂਲ ਤੋਂ ਜਿਹੜੇ ਬਲਕਾਰ ਸਿੱਧੂ ਐਮਐਲਏ ਨੇ ਆਮ ਆਦਮੀ ਪਾਰਟੀ ਦੇ, ਜਿਹੜੇ ਬੀਬੀਆਂ ਨੂੰ ਬਹੁਤ ਮਾੜਾ ਬੋਲੇ ਨੇ, ਉਹਨਾਂ ਦੇ ਵਿਰੋਧ 'ਚ ਅੱਜ ਅਸੀਂ ਇੱਥੇ ਬੀਬੀਆਂ ਇਕੱਠੀਆਂ ਹੋ ਕੇ ਉਹਨਾਂ ਦਾ ਪੁਤਲਾ ਸਾੜਿਆ ਵਾ। ਔਰ ਅਸੀਂ ਪੰਜਾਬ ਸਰਕਾਰ ਤੋਂ ਮੰਗ ਕਰਦੇ ਹਾਂ ਵੀ ਬਲਕਾਰ ਸਿੱਧੂ ਦਾ ਅਸਤੀਫਾ ਜਿਹੜਾ ਪ੍ਰਵਾਨ ਕਰਕੇ ਉਹਨੂੰ, ਜਿਹੜੀ ਲੋਕਾਂ ਨੇ ਉਹਨੂੰ ਵੋਟਾਂ ਲੈ ਲੈ ਕੇ, ਦੇ ਦੇ ਕੇ ਬਣਾਇਆ ਵਾ, ਉਹਨੂੰ ਇਹ ਜਿਹੜਾ ਵਾ ਬਿਲਕੁਲ ਉਹਦਾ ਅਸਤੀਫਾ ਪ੍ਰਵਾਨ ਕਰਕੇ ਉਹ ਅਸਤੀਫਾ ਦੇਵੇ ਤੇ ਘਰ ਬਵੇ। ਅੱਜ ਜੀ ਆਪਣੇ ਅੰਮ੍ਰਿਤਸਰ ਤੋਂ ਬੀਬੀਆਂ ਆਈਆਂ ਸੀ ਸਾਰੀਆਂ, ਆਪਾਂ ਨੂੰ ਰੋਸ ਸੀ ਸਾਡੇ ਦਿਲਾਂ 'ਚ, ਕਿਉਂਕਿ ਅਸੀਂ ਇਹੋ ਜਿਹੀਆਂ ਗੱਲਾਂ ਬਰਦਾਸ਼ਤ ਨਹੀਂ ਕਰ ਸਕਦੇ। ਹਜ਼ਾਰ ਹਜ਼ਾਰ ਤੇ ਕੀ ਦੇਣਾ ਸੀ ਇਹਨਾਂ ਨੇ ਲੋਕਾਂ ਨੂੰ? ਬੀਬੀਆਂ ਨੂੰ ਬੇਇੱਜ਼ਤੀ ਕਰਨ ਡਏ ਨੇ। ਬੀਬੀਆਂ ਇਹਨਾਂ ਦੇ ਘਰਾਂ 'ਚ ਜਾ ਜਾ ਕਹਿੰਦਾ, ਮੇਰੇ ਕੋਲ ਬੀਬੀਆਂ ਲੋਕੀ ਆਪ ਛੱਡ ਜਾਂਦੇ ਨੇ। ਤੇਰੀ ਔਕਾਤ ਹੈਗੀ ਹੈ ਬੀਬੀਆਂ ਨੂੰ ਸਾਂਭਣ ਜੋਗੀ?
ਸਰਕਾਰ ਤੋਂ ਇਹੋ ਮੰਗ ਕਰਦੇ ਆ, ਇੱਕ ਤੇ ਜਿਹੜਾ ਬੀਬੀਆਂ ਨਾਲ ਇਹਨਾਂ ਨੇ ਝੂਠੇ ਵਾਅਦੇ ਕੀਤੇ ਹਜ਼ਾਰ ਹਜ਼ਾਰ ਦੇ, ਉਹ ਪੂਰੇ ਕੀਤੇ ਜਾਣ। ਇੱਕ ਇਹ ਜਿਹੜਾ ਮਾੜਾ ਐਮਐਲਏ ਰਾਮਪੁਰਾ ਫੂਲ ਤੋਂ ਬੀਬੀਆਂ ਨੂੰ ਮਾੜਾ ਬੋਲਦਾ ਵਾ, ਤੁਰੰਤ ਇਹਨੂੰ ਇਹਦਾ ਅਸਤੀਫਾ ਲੈ ਕੇ ਇਹਨੂੰ ਸੱਤਾ ਤੋਂ ਬਾਹਰ ਕੀਤਾ ਜਾਵੇ। ਦੇਖੋ ਜੀ, ਅੱਜ ਇਸਤਰੀਆਂ ਦਾ ਦਿਨ ਆ, ਇੱਕ ਸਾਰੀਆਂ ਇਸਤਰੀਆਂ ਦਾ ਦਿਨ ਆ, ਪਰ ਸਾਨੂੰ ਸਾਡੇ ਦਿਲਾਂ 'ਚ ਰੋਸ ਆ ਕਿ ਸਾਨੂੰ ਇਸ ਤਰ੍ਹਾਂ ਜਿਹੜਾ ਬੋਲਿਆ ਜਾਂਦਾ ਵਾ, ਬਹੁਤ ਮੰਦਭਾਗਾ ਵਾ। ਸਾਡਾ ਜਿਹੜਾ ਸਨਮਾਨ ਹੈ ਉਹ ਪੰਜਾਬ ਸਰਕਾਰ ਜਿਹੜੀ ਬਹਾਲ ਕਰੇ, ਬਲਕਾਰ ਜਿਹੜਾ ਐਮਐਲਏ ਆ ਉਹ ਕੁਰਸੀ ਤੋਂ ਅਸਤੀਫਾ ਦੇਵੇ।